ਦੋ ਤਰ੍ਹਾਂ ਦੇ। ਦੋ ਤਰ੍ਹਾਂ ਦੇ ਕਿਹੜੇ ਰੋਗ? ਇੱਕ ਮਾਨਸਿਕ ਰੋਗ, ਮਨ ਨੂੰ ਜਿਹੜੇ ਰੋਗ ਲੱਗਦੇ ਆ। ਮਨ, ਕਈਆਂ ਦਾ ਸਰੀਰ ਰੋਗੀ ਨਹੀਂ ਹੁੰਦਾ, ਮਨ ਰੋਗੀ ਹੁੰਦਾ, ਤੇ ਕਈਆਂ ਦਾ ਸਰੀਰ ਰੋਗੀ ਹੁੰਦਾ। ਸਰੀਰ ਦੇ ਉੱਤੇ ਬੁਖਾਰ ਆ ਜਾਣਾ, ਉਹ ਰੋਗ ਹੁੰਦਾ। ਤੇ ਪਾਤਸ਼ਾਹ ਕਹਿੰਦੇ, ਜਿਹੜੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਆ, ਉਹਦੇ ਉਹਨਾਂ ਦੇ ਦੋਨੋਂ ਰੋਗ ਦੂਰ ਹੋ ਜਾਂਦੇ ਆ। ਕਿਹੜੇ? ਤਨ ਦੇ ਰੋਗ ਵੀ, ਮਨ ਦੇ ਰੋਗ ਵੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਵੇ। ਕਹਿੰਦੇ ਇਹ ਸਾਰੇ ਅੰਮ੍ਰਿਤ ਵੇਲੇ ਉੱਠਣ ਦੇ ਫਾਇਦੇ ਆ। ਕੋਟ ਅਪਰਾਧ ਮਿਟੇ ਪ੍ਰਭ ਸਰਣਾ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਚਲੇ ਜਾਂਦੇ ਆ, ਕਰੋੜਾਂ ਅਪਰਾਧ ਹੋ ਕੇ ਖਤਮ ਹੋ ਜਾਂਦੇ ਆ। ਭਲੇ ਸੰਜੋਗ, ਭਲੇ ਸੰਜੋਗ ਦਾ ਮਤਲਬ ਕੀ ਹੈ? ਕਿ ਜਿਹੜੇ ਲੋਕ ਭਲੇ ਆ, ਅੰਮ੍ਰਿਤ ਵੇਲੇ ਉੱਠਦੇ, ਉਹਨਾਂ ਦੇ ਨਾਲ ਮਿਲਾਪ ਹੁੰਦਾ। ਅੰਮ੍ਰਿਤ ਵੇਲੇ ਜਿਹੜੇ ਗੁਰੂ ਘਰ ਜਾਂਦੇ, ਉਹਨਾਂ ਨਾਲ ਮਿਲਾਪ ਹੁੰਦਾ। ਸੋ ਸਭ ਤੋਂ ਵੱਡੀ ਜਿਹੜੀ ਸਾਡਾ ਜ਼ਰੂਰਤ ਆ, ਕਹਿੰਦੇ ਸਿਹਤ, ਤੰਦਰੁਸਤੀ। ਤੰਦਰੁਸਤੀ ਕਹਿੰਦੇ ਸਰੀਰਕ ਤੰਦਰੁਸਤੀ ਵੀ ਮਿਲਦੀ ਹੈ ਤੇ ਮਾਨਸਿਕ ਤੰਦਰੁਸਤੀ ਵੀ ਮਿਲਦੀ ਹੈ। ਸਵੇਰੇ ਉੱਠਣ ਨਾਲ ਸਰੀਰਕ ਤੰਦਰੁਸਤੀ ਤੇ ਦੂਸਰੀ ਮਾਨਸਿਕ ਤੰਦਰੁਸਤੀ। ਮਨ ਕਰਕੇ, ਮਨ ਤਨ ਭਏ ਅਰੋਗਾ। ਸਵੇਰੇ ਉੱਠਣ ਦਾ ਕਿਹੜਾ ਸਭ ਤੋਂ ਵੱਡਾ ਫਾਇਦਾ? ਮਨ ਕਰਕੇ ਸਾਡੇ ਰੋਗ ਦੂਰ ਹੁੰਦੇ ਆ। ਜਿਹੜੇ ਤਨ ਕਰਕੇ ਅਸੀਂ ਰੋਗੀ ਨਹੀਂ ਹੁੰਦੇ। ਜਿਹੜਾ ਅੰਮ੍ਰਿਤ ਵੇਲੇ ਉੱਠਦਾ, ਉਹਨੂੰ ਘੱਟ ਬਿਮਾਰੀਆਂ ਲੱਗਦੀਆਂ। ਜਿਹੜਾ ਦੁਪਹਿਰ ਸੂਰਜ ਚੜ੍ਹਨ ਤੋਂ ਬਾਅਦ ਚ ਉੱਠਦਾ, ਉਹਦੇ ਉੱਤੇ ਜ਼ਿਆਦਾ ਅਸਰ ਹੁੰਦਾ। ਸੋ ਇਸੇ ਵੇਲੇ ਜਿੰਨੇ ਰਿਸ਼ੀ ਮੁਨੀ ਮਹਾਪੁਰਸ਼, ਉਹ ਅੰਮ੍ਰਿਤ ਵੇਲੇ ਕੋਈ ਇੱਕ ਵਜੇ, ਕੋਈ ਦੋ ਵਜੇ, ਕੋਈ ਤਿੰਨ ਵਜੇ ਅੰਮ੍ਰਿਤ ਵੇਲੇ ਉੱਠਦੇ। ਠੀਕ ਹੈ? ਤੇ ਸਾਨੂੰ ਵੀ ਅੰਮ੍ਰਿਤ ਵੇਲੇ ਇੱਕ ਤਾਂ ਕੀ ਕਰਿਆ ਕਰਨਾ? ਅੰਮ੍ਰਿਤ ਵੇਲੇ ਕੀ ਕਰਿਆ ਕਰਨਾ? ਹਾਂ, ਅੰਮ੍ਰਿਤ ਵੇਲੇ ਤਾਂ ਹੀ ਉੱਠੋਗੇ ਜੇ ਤੁਸੀਂ ਟਾਈਮ ਦੇ ਨਾਲ ਸੌਵੋਗੇ। ਜੇ ਅਸੀਂ ਰਾਤ ਨੂੰ ਸੌਂਦੇ ਹੀ ਨਹੀਂ ਤੇ ਸਵੇਰੇ ਕਿੱਥੋਂ ਉੱਠੋਗੇ? ਜਿਹੜਾ ਹੈ ਟਾਈਮ ਦੇ ਨਾਲ ਪੜ੍ਹ ਕੇ, ਹੁਣ ਠੰਡ ਆ ਜਾਣੀ ਹੈ, ਤੇ ਘਰ 'ਚ ਬਹਿ ਕੇ, ਰਜਾਈ 'ਚ ਬਹਿ ਕੇ, ਉੱਠ ਕੇ, ਜਿਹੜਾ ਸਵੇਰੇ ਉੱਠ ਕੇ ਪੜ੍ਹਦਾ ਨਾ, ਸਿਮਰਨ ਕਰਦਾ, ਕਹਿੰਦੇ ਉਹ ਚੇਤਾ ਨਹੀਂ ਭੁੱਲਦਾ ਕਦੇ, ਕਿਉਂਕਿ ਉਸ ਵੇਲੇ ਦਿਮਾਗ ਫਰੈਸ਼ ਹੁੰਦਾ। ਸਵੇਰ ਵੇਲੇ ਦਿਮਾਗ ਕੀ ਹੁੰਦਾ? ਤਾਜ਼ਾ ਹੁੰਦਾ। ਤੇ ਜਿਹੜੇ ਸਵੇਰੇ ਉੱਠ ਕੇ ਸਿਮਰਨ ਕਰਦੇ ਆ, ਫਿਰ ਪੜ੍ਹਦੇ ਆ, ਉਹਨਾਂ ਦਾ ਦਿਮਾਗ ਜ਼ਿਆਦਾ ਕੰਮ ਕਰਦਾ। ਕੀ ਕਰਦਾ ਉਹਨਾਂ ਦਾ?